ਸਤਿ ਸ੍ਰੀ ਅਕਾਲ ਭੈਣੋ ਤੇ ਵੀਰੋ, ਤੇ ਬੇਬੇ ਦੀ ਰਸੋਈ ਦੇ ਵਿੱਚ ਤੁਹਾਡਾ ਸਵਾਗਤ ਕੀਤਾ ਜਾਂਦਾ। ਤੇ ਅੱਜ ਆਪਾਂ ਬਣਾਉਣ ਆਏ ਆ ਭੈਣੇ Matri. Matri ਜਿਹੜੀ ਆਪਾਂ ਮਤਲਬ ਹੋਟਲਾਂ ਤੋਂ ਲਿਆਉਣੇ ਆਗੇ, ਤੇ ਉਹ ਪਤਾ ਨਹੀਂ ਕੀ ਕੁਛ ਪਾਇਆ ਹੁੰਦਾ, ਆਪਾਂ ਘਰੇ ਪਿਓਰ ਬਣਾਉਣੇ ਆਗੇ। ਤੇ ਤੁਸੀਂ ਚੰਗੀ ਤਰ੍ਹਾਂ ਇਹਦੀ ਰੈਸਪੀ ਦੇਖਿਓ ਤੇ ਫਿਰ ਤੁਸੀਂ ਘਰੇ ਬਣਾ ਕੇ ਦੇਖਿਓ। ਤੇ ਇਹਦੇ ਲਈ ਆਪਾਂ ਭੈਣੇ ਅੱਧਾ ਕਿੱਲੋ ਲਿੱਤਾ ਗਾ ਮੈਦਾ। ਜਿਹੜੇ ਬੱਚਿਆਂ ਨੂੰ ਅੱਧਾ ਕਿੱਲੋ ਦਾ ਮਤਲਬ ਨਹੀਂ ਪਤਾ, ਉਹ 500 ਗ੍ਰਾਮ, 500 ਗ੍ਰਾਮ ਆਪਾਂ ਮੈਦਾ ਲਿੱਤਾ ਗਾ। ਤੇ ਇਹਦੇ ਵਿੱਚ ਆਪਾਂ ਇੱਕ ਚਮਚਾ ਅਜਵਾਇਣ ਲੈਤੀ ਹੈਗੀ, ਉਹ ਆਪਾਂ ਇਹਦੇ ਵਿੱਚ ਪਾ ਦਾਂਗੇ ਸਾਰੇ ਮੈਦੇ 'ਚ। ਤੇ ਇਹਦੇ ਲਈ ਆਪਾਂ ਨੂੰ ਅੱਧਾ ਚਮਚਾ ਨੂਣ ਦਾ ਲਵਾਂਗੇ। ਨੂਣ ਭੈਣੇ ਜਿਵੇਂ ਤੁਸੀਂ ਵੱਧ ਘੱਟ ਖਾ ਸਕਦੇ ਹੋ ਉਵੇਂ ਪਾ ਸਕਦੇ ਹੋਗੇ। ਥੋੜ੍ਹਾ ਬਣਾਉਣਾ, ਵੱਧ ਬਣਾਉਣਾ, ਉਵੇਂ ਜੇ ਕਿੱਲੋ ਦਾ ਬਣਾਉਣਾ ਤਾਂ ਤੁਸੀਂ ਡਬਲ ਕਰ ਸਕਦੇ ਹੋ ਸਮਾਨ। ਤੇ ਆਪਾਂ ਘਿਓ ਲੈਤਾ ਗਾ ਅੱਧੀ ਕੌਲੀ, ਤੇ ਇਹ ਆਪਾਂ ਮੌਣ ਪਾਉਣ ਨੂੰ ਲੈਤਾ ਗਾ, ਮੌਣ ਪਾਵਾਂਗੇ ਇਹਦੇ ਵਿੱਚ। ਤੇ ਬਸ ਆਪਾਂ ਰਲਾ ਲਈਏ ਸਾਰਾ ਕੁਛ। ਮੈਦਾ ਆਪਾਂ ਚੰਗੀ ਤਰ੍ਹਾਂ ਸਾਣ ਲਿਆ ਸੀ ਭੈਣੇ, ਸਾਣ ਕੇ ਉਹ ਤੋਂ ਬਾਅਦ ਵਿੱਚ ਆਪਾਂ ਲਿਆਏ ਸੀਗੇ। ਤੇ ਆਪਣਾ ਦੇਸੀ ਘਿਓ ਹੈਗਾ, ਮੈਂ ਭੈਣੇ ਦੇਸੀ ਘਿਓ ਪਾਉਣੀ ਹੈਗੀ। ਤੇ ਜੇ ਕਿਸੇ ਨੇ ਰਿਫਾਇੰਡ ਪਾਉਣਾ ਉਹ ਵੀ ਪਾ ਸਕਦੇ ਹੋ, ਜੇ ਕਿਸੇ ਨੇ ਸਰ੍ਹੋਂ ਦਾ ਤੇਲ ਪਾਉਣਾ ਉਹ ਵੀ ਪਾ ਸਕਦੇ ਹੋ। ਜੇ ਸਰ੍ਹੋਂ ਦਾ ਤੇਲ ਪਾਉਣਾ ਤਾਂ ਪਹਿਲਾਂ ਪਹਿਲਾਂ ਕਲਕਾ ਲਿਓ ਉਹਨੂੰ, ਕਲਕਾ ਕੇ ਠੰਡਾ ਕਰਕੇ ਫਿਰ ਪਾਇਓ। ਤੇ ਦੇਸੀ ਘਿਓ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਵਿੱਚ ਪਾਵਾਂਗੇ, ਕਿਉਂਕਿ ਆਪਾਂ ਵੱਧ ਵੀ ਨਾ ਪਾ ਲਈਏ। ਚੰਗੀ ਤਰ੍ਹਾਂ ਇਸ ਤਰ੍ਹਾਂ ਮੈਸ਼ ਕਰਨਾ ਇਹਦੇ 'ਚ, ਇਸ ਤਰ੍ਹਾਂ। ਆਹ ਆਪਣਾ ਹੋਰ ਪਾਉਣੇ ਘਿਓ ਆਪਾਂ, ਇਹ ਪਈ ਜਾਣੀ ਤਕਰੀਬਨ ਅੱਧੀ ਕੌਲੀ ਤੱਕ ਘਿਓ ਦੀ ਇਹਦੇ ਵਿੱਚ, ਕਿਉਂਕਿ ਜਦੋਂ ਮੁੱਠੀ ਵੱਜਣ ਲੱਗ ਗਈ ਨਾ ਇਹਦੀ, ਐਂ ਐਂ ਕਰਕੇ, ਇਹ ਜਦੋਂ ਐਂ ਕਰਕੇ ਇਹਦਾ ਲੱਡੂ ਵੱਟਣ ਲੱਗ ਗਿਆ ਇਹ, ਉਦੋਂ ਆਪਾਂ ਭੈਣੇ ਇਹਦਾ ਹਜੇ ਲੱਡੂ ਵੱਟਿਆ ਨਹੀਂ ਗਿਆ, ਹਜੇ ਆਪਾਂ ਸਵਾਰ ਕੇ ਚੰਗੀ ਤਰ੍ਹਾਂ ਮਿਕਸ ਕਰਨਾ ਨਾ ਵਿੱਚ। ਦੇਖੋ ਭੈਣੇ ਥੋੜ੍ਹਾ ਜਿਹਾ ਆਪਣਾ ਘਿਓ ਹੋਰ ਪੈਂਦਾ ਹਜੇ। ਆਹ ਦੇਖੋ ਇੰਨਾ ਕੁ ਘਿਓ ਬਚਿਆ ਗਾ ਆਪਣਾ ਕੌਲੀ, ਪੌਣੀ ਕੌਲੀ ਘਿਓ ਦੇ ਵਿੱਚ। ਤੁਸੀਂ ਥੋੜ੍ਹਾ ਥੋੜ੍ਹਾ ਕਰਕੇ ਪਾਉਣਾ ਭੈਣੇ, ਇਕੱਠਾ ਹੀ ਨਾ ਸਾਰਾ ਘਿਓ ਪਾ ਲਿਓ, ਥੋੜ੍ਹਾ ਥੋੜ੍ਹਾ ਕਰਕੇ ਪਾਇਓ। ਇਸ ਤਰ੍ਹਾਂ ਆਪਾਂ ਸਾਰਾ ਮੈਦਾ ਹੈ ਰਲਾਉਣਾ ਚੰਗੀ ਤਰ੍ਹਾਂ। ਜਦੋਂ ਇਹਦਾ ਲੱਡੂ ਵੱਟਣ ਲੱਗ ਗਏ ਆਪਾਂ, ਲੱਡੂ ਬਣਦਾ ਹੋਇਆ ਹੱਥ ਦੇ ਨਾਲ ਆਪਾਂ ਲੱਡੂ ਬਣਾ ਕੇ ਦੇਖਾਂਗੇ, ਉਦੋਂ ਪਰਫੈਕਟ ਮੋਣ ਪਈ ਆਪਣੀ, ਸਮਝ ਲਓ। ਆਹ ਦੇਖੋ ਭੈਣੇ ਆਪਾਂ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਿਆ। ਇਹ ਆਹ ਦੇਖੋ ਆਪਣਾ ਲੱਡੂ ਵੱਟਿਆ ਗਿਆ। ਆਹ ਦੇਖੋ ਐਂ ਆਪਣਾ ਲੱਡੂ ਵੱਟਿਆ ਜਾਵੇ ਬਸ, ਇਹ ਸਮਝ ਲਓ ਫਿਰ ਆਪਣੀ ਪਰਫੈਕਟ ਪਈ ਹੈਗੀ।
ਤੇ ਹੁਣ ਆਪਾਂ ਇਹਦੇ 'ਚ ਪਾਣੀ ਪਾਵਾਂਗੇ। ਪਾਣੀ ਵੀ ਆਪਾਂ ਭੈਣੇ ਥੋੜ੍ਹਾ ਥੋੜ੍ਹਾ ਕਰਕੇ ਐਡ ਕਰਨਾ ਗਾ, ਕਿਉਂਕਿ ਆਪਾਂ ਇਹ ਥੋੜ੍ਹਾ ਜਿਹਾ ਰੱਖਣਾ, ਤੁਹਾਨੂੰ ਪਤਾ ਹੀ ਹੈਗਾ ਹੈ ਨਾ ਭੈਣਾਂ ਨੂੰ ਵੀ ਜਿਵੇਂ ਆਪਾਂ ਮੱਠੀਆਂ ਦਾ ਆਟਾ ਤਿਆਰ ਕਰਦੇ ਹੁੰਦੇ ਆਂਗੇ, ਤੇ ਇਹ ਕੈੜਾ ਹੀ ਤਿਆਰ ਕਰਨਾ ਆਪਾਂ। ਦੇਖੋ ਭੈਣੇ, ਆਪਾਂ ਆਟਾ ਨਾ ਐਂ ਮਲ ਮਲ ਕੇ ਗੁੰਨਣਾ ਗਾ ਪੂਰੇ ਜ਼ੋਰ ਦੇ ਨਾਲ, ਪੂਰਾ ਕੈੜਾ ਕੈੜਾ ਇਹਨੂੰ ਐਂ ਚੰਗੀ ਤਰ੍ਹਾਂ ਮਲ ਮਲ ਕੇ ਨਾ ਗੁੰਨਣਾ ਗਾ। ਦੇਖੋ ਐਂ ਇਹਨੇ ਇਕੱਠਾ ਹੁੰਦਾ ਜਾਣਾ ਮਲ ਮਲ ਕੇ, ਜਿਵੇਂ ਆਪਾਂ ਜਿੰਨਾ ਮਲਾਂਗੇ ਉਨੇ ਆਪਣੇ ਵਧੀਆ ਮਟਰ ਬਣਨਗੇ। ਆਹ ਦੇਖੋ ਭੈਣੇ, ਆਟਾ ਆਪਾਂ ਮਲ ਲਿਆ ਚੰਗੀ ਤਰ੍ਹਾਂ। ਇਹਦੇ ਉੱਤੇ ਆਪਾਂ ਹੁਣ ਦੇਸੀ ਘਿਓ ਲਾ ਦਈਏ, ਇਹਦੇ 'ਤੇ ਸਿੱਕਰੀ ਨਾ ਆਊਗੀ। ਇਹਨੂੰ ਆਪਾਂ 10 ਕੁ ਮਿੰਟ ਲਈ ਰੈਸਟ 'ਤੇ ਰੱਖਣਾ ਗਾ, ਤੇ ਕਿਉਂਕਿ ਫਿਰ ਆਪਾਂ ਚੰਗੀ ਤਰ੍ਹਾਂ ਹਜੇ ਇਹਨੂੰ ਇੱਕ ਦੋ ਮੁੱਕੀਆਂ ਹੋਰ ਦੇਣੀਆਂ ਨੇ। ਤੇ ਉਹਨੇ ਆਪਾਂ ਆਪਣੀ ਕੜਾਹੀ ਦੇ ਵਿੱਚ ਤੇਲ ਪਾ ਕੇ ਆਪਾਂ ਸਰ੍ਹੋਂ ਦੇ ਤੇਲ 'ਚ ਕੱਢਾਂਗੇ ਭੈਣੇ। ਘਰ ਦਾ ਸਰ੍ਹੋਂ ਦਾ ਤੇਲ ਆਪਾਂ ਉਹ 'ਚ ਹੀ ਕੱਢਾਂਗੇ। ਕਿਸੇ ਨੇ ਘਿਓ 'ਚ ਕੱਢਣਾ, ਰਿਫਾਇੰਡ 'ਚ ਕੱਢਣੇ ਨੇ, ਉਹ ਤੁਹਾਡੀ ਮਰਜ਼ੀ ਹੈ। ਦੇਖੋ ਭੈਣੇ, ਆਪਣਾ ਰੈਸਟ ਰੱਖਿਆ ਹੋਇਆ ਸੀ ਆਟਾ, ਤੇ ਆਹ ਆਟਾ ਆਪਣਾ ਹੁਣ ਪੂਰਾ ਵਧੀਆ ਹੋ ਗਿਆ। ਦੇਖੋ ਕਿੰਨਾ ਸੋਹਣਾ ਗੁੱਝ ਗਿਆ ਆਟਾ। ਹੁਣ ਆਪਾਂ ਇਹਦੇ ਪੇੜੇ ਕਰ ਲਾਂਗੇ। ਪੇੜੇ ਕਰਨ ਲਈ ਹੁਣ ਇਹ ਆਟਾ ਬਿਲਕੁਲ ਤਿਆਰ ਆ। ਇਸ ਤਰ੍ਹਾਂ ਹੀ ਆਪਾਂ ਪੇੜੇ ਕਰ ਲਾਂਗੇ ਵੱਡੇ ਵੱਡੇ, ਜਿਹੜਾ ਆਪਣੇ ਬੇਲਣੇ ਦੇ ਉੱਤੇ ਵਿਲ ਜੇ। ਤੇ ਆਪਾਂ ਇਹਨੂੰ ਥੋੜ੍ਹਾ ਜਿਹਾ ਘਿਓ ਦਾ ਹੱਥ ਲਾ ਕੇ ਤੇ ਵੇਲਾਂਗੇ। ਤੇ ਇੱਧਰਲੇ ਪਾਸੇ ਆਪਾਂ ਧਰਤਾ ਤੇਲ। ਆਹ ਦੇਖੋ, ਇੱਧਰਲੇ ਪਾਸੇ ਆਪਾਂ ਤੇਲ ਧਰਤਾ, ਸਰ੍ਹੋਂ ਦਾ ਤੇਲ। ਜਦ ਤੱਕ ਇਹ ਤੇਲ ਬਣਦਾ ਗਾ, ਉਦੋਂ ਤੱਕ ਆਪਾਂ ਰੋਟੀ ਵੇਲ ਦਿਆਂਗੇ ਇਹਦੀ। ਆਹ ਦੇਖੋ, ਆਪਾਂ ਐਡੇ ਐਡੇ ਪੇੜੇ ਬਣਾ ਲੈਣੇ ਨੇ। ਇਹਨੂੰ ਆਪਾਂ ਪਤਲਾ ਪਤਲਾ ਵੇਲ ਲੈਣਾ ਗਾ। ਅੱਜ ਵੇਲਦੇ ਆਪਾਂ। ਦੇਖੋ, ਗੰਨੀ ਕਰ ਲਈ, ਚੰਗੀ ਤਰ੍ਹਾਂ ਗੰਨੀ ਕਰ ਲਈ। ਹੁਣ ਇਹਨੂੰ ਆਪਾਂ ਘਿਓ ਦਾ ਹੱਥ ਲਾ ਲਾਂਗੇ ਇੱਧਰਲੇ ਪਾਸੇ, ਕਿਉਂਕਿ ਆਪਣੇ ਬੇਲ 'ਚ ਚਕਲੇ ਦੇ ਨਾਲ ਚਿਪਕੇ ਨਾ। ਚੰਗੀ ਤਰ੍ਹਾਂ ਵੇਲ ਲਵੇ। ਇਹ ਆਪਾਂ ਪਤਲਾ ਹੀ ਰੱਖਣਾ ਗਾ। ਪੂਰਾ ਪਤਲਾ ਕਰ ਲੈਣਾ ਇਹ ਆਪਾਂ ਵੇਲ ਵੇਲ ਕੇ। ਆਪਣੇ ਕੋਲ ਤਾਂ ਥੋੜ੍ਹਾ ਜਿਹਾ ਚਕਲਾ ਵੱਡਾ ਗਾ, ਜੇ ਕਿਸੇ ਭੈਣ ਕੋਲ ਚਕਲਾ ਛੋਟਾ ਗਾ ਤਾਂ ਇਹ ਆਪਾਂ ਸੈਲਫ ਸਾਫ਼ ਕਰਕੇ ਸੈਲਫ 'ਤੇ ਵੀ ਆਪਾਂ ਵੇਲ ਸਕਦੇ ਆਂਗੇ। ਮੇਰੇ ਕੋਲ ਚਕਲਾ ਵੱਡਾ, ਮੈਂ ਚਕਲੇ 'ਤੇ ਵੇਲਦੀ ਹਾਂ।
ਦੇਖੋ ਭੈਣੇ, ਆਪਾਂ ਇਹ ਵੇਲ ਲਿਆ, ਵੇਲ ਕੇ ਆਪਾਂ ਇਹ ਐਂ ਕਾਚੂ ਦੇ ਨਾਲ ਕੱਟ ਲੈਣਾ। ਇਹ ਆਪਾਂ ਬਰੀਕ ਬਰੀਕ ਹੀ ਕੱਟਣਾ ਗਾ, ਜ਼ਿਆਦਾ ਮੋਟੇ ਨਹੀਂ ਬਣਾਉਣੇ ਆਪਾਂ, ਬਰੀਕ ਬਰੀਕ ਹੀ ਐਂ ਕੱਟਾਂਗੇ, ਫਿਰ ਵਧੀਆ ਕੱਟੇ ਜਾਣਗੇ ਇਹ। ਇਹ ਭੈਣੇ ਆਪਣਾ ਘਰੇ ਆਪਾਂ ਬੱਚਿਆਂ ਨੂੰ ਸਾਰਾ ਕੁਝ ਤਿਆਰ ਕਰਕੇ ਦੇ ਸਕਦੇ ਆ, ਬਸ ਥੋੜ੍ਹੀ ਜਿਹੀ ਮਿਹਨਤ ਕਰਨੀ ਪੈਂਦੀ ਆ। ਗਰਮੀ ਵੀ ਜ਼ਰੂਰ ਆ ਭੈਣੇ, ਹੋਟਲ ਦੇ ਜਾਣੀ ਕਿ ਗੰਦ ਮੰਦ ਦੇ ਨਾਲੋਂ ਆਪਾਂ ਘਰੇ ਬੱਚਿਆਂ ਨੂੰ ਤਿਆਰ ਕਰਕੇ ਖਵਾ ਸਕਦੇ ਹਾਂ। ਵੀ ਆਪਾਂ ਚੱਲ ਥੋੜ੍ਹੀ ਜਿਹੀ ਮਿਹਨਤ ਕਰ ਲਓ ਅਤੇ ਮਿਹਨਤ ਦੇ ਨਾਲ ਆਪਣਾ ਬੱਚਿਆਂ ਨੂੰ ਆਪਾਂ ਪਿਓਰ ਚੀਜ਼ ਖਵਾ ਸਕਦੇ ਹਾਂ। ਇੱਧਰ ਨੂੰ ਕੱਟ ਲੈਂਦੇ ਆਪਾਂ ਅਤੇ ਇਹ ਐਡੇ ਐਡੇ ਪੀਸ ਆਪਾਂ ਰੱਖਾਂਗੇ, ਜ਼ਿਆਦਾ ਵੱਡਾ ਵੀ ਨਹੀਂ ਰੱਖਦੇ ਆਪਾਂ ਇਹਦੇ, ਯਾਨੀ ਕਿ 4 ਕੁ ਪੀਸ ਆਪਾਂ ਕਰ ਲਾਂਗੇ ਇੱਧਰ ਨੂੰ ਐ। ਦੇਖੋ, ਇਹ ਹੁਣ ਆਪਾਂ ਸਾਰੇ ਚੱਕ ਲਾਂਗੇ ਇਸ ਤਰ੍ਹਾਂ, ਚੱਕ ਕੇ ਇਹ ਆਪਾਂ ਪਰਾਤ 'ਚ ਹੀ ਰੱਖ ਲਾਂਗੇ ਇੱਕ ਸਾਈਡ 'ਤੇ, ਹਜੇ ਆਪਣਾ ਘਿਓ ਬਣਦਾ ਗਾ। ਆਹ ਦੇਖੋ ਭੈਣੇ, ਆਪਾਂ ਦੂਜੀ ਰੋਟੀ ਤਿਆਰ ਕਰੀ ਜਾਂਦੇ ਹੈਗੇ ਅਤੇ ਇਹਨੂੰ ਵੀ ਆਪਾਂ ਉਸੇ ਤਰ੍ਹਾਂ ਹੀ ਕੱਟ ਲਾਂਗੇ। ਉਹ ਆਪਾਂ ਕੱਟ ਕੇ ਪਰਾਤ 'ਚ ਕੱਢ ਲਈ। ਹੁਣ ਆਪਾਂ ਇਹ ਵੀ ਵੇਲ ਲਈਏ ਰੋਟੀ ਪੂਰੀ, ਵੇਲ ਕੇ ਫਿਰ ਇਹਨੂੰ ਆਪਾਂ ਪਰਾਤ 'ਚ ਕੱਢ ਲਾਂਗੇ। ਅਤੇ ਇੱਧਰ ਆਪਣਾ ਘਿਓ ਬਸ ਥੋੜ੍ਹਾ ਜਿਹਾ ਕੱਚ ਵਾ ਘਿਓ ਦਾ, ਕੇਰਾਂ ਆਪਾਂ ਘਿਓ ਪੂਰਾ ਆਪਾਂ ਨੇ ਰਿੰਨ ਲੈਣਾ ਗਾ, ਬਾਅਦ ਵਿੱਚ ਇਹਨੂੰ ਸਲੋਅ ਕਰ ਲਾਂਗੇ। ਇਹ ਕੇਰਾਂ ਭੈਣੇ ਆਪਾਂ ਇਹ ਪੂਰਾ ਗਰਮ ਕਰ ਲੈਣਾ ਗਾ। ਜਦੋਂ ਇਹ ਕਲਕ ਜੇ ਗਿਆ ਆਪਣਾ ਤੇਲ ਆ ਇਹ ਸਰ੍ਹੋਂ ਦਾ, ਅਤੇ ਜਦੋਂ ਇਹ ਕਲਕ ਜੇ ਗਿਆ ਉਦੋਂ ਆਪਾਂ ਫਿਰ ਨਾ ਗੈਸ ਸਲੋਅ 'ਤੇ ਕਰ ਲਾਂਗੇ। ਫਿਰ ਆਪਾਂ ਸਲੋਅ 'ਤੇ ਹੀ ਬਣਾਉਣੇ ਨੇ ਇਹ ਮਟਰ, ਫਿਰ ਬੜੇ ਕ੍ਰਿਸਪੀ ਬਣਨਗੇ। ਜਿੰਨੇ ਦਿਨ ਮਰਜ਼ੀ ਤੁਸੀਂ ਸਟੋਰ ਕਰਕੇ ਰੱਖ ਸਕਦੇ ਹੋ ਇਹਨਾਂ ਨੂੰ। ਆਹ ਦੇਖੋ ਭੈਣੇ, ਹੁਣ ਆਪਾਂ ਇਹ ਇੰਨੇ ਲੰਬੇ ਲੰਬੇ ਵੀ ਰੱਖ ਲਏ, ਆਪਾਂ ਲੰਬੇ ਵੀ ਰੱਖ ਸਕਦੇ ਹਾਂ ਇਹਨਾਂ ਦੇ, ਐਂ 2 ਪੀਸ ਵੀ ਕਰ ਸਕਦੇ, 4 ਵੀ ਕਰ ਸਕਦੇ ਹਾਂ। ਪਹਿਲਾਂ ਆਪਾਂ 4 ਪੀਸ ਕੀਤੇ ਸੀ, ਹੁਣ ਆਪਾਂ ਇਹ 2 ਪੀਸ ਕੀਤੇ ਨੇ। ਤੁਸੀਂ ਜਿਵੇਂ ਤੁਹਾਨੂੰ ਚੰਗਾ ਲੱਗਦਾ ਤੁਸੀਂ ਉਵੇਂ ਕਰ ਸਕਦੇ ਹੋ। ਅਤੇ ਹੁਣ ਆਪਾਂ ਇਹਨੂੰ ਸਲੋਅ ਕਰ ਦਿੰਦੇ ਹੈਗੇ ਅਤੇ ਆਪਾਂ ਪਹਿਲਾ ਪੂਰ ਪਾਉਣਾ ਇਹਦੇ ਵਿੱਚ। ਦੇਖੋ ਭੈਣੇ, ਪਹਿਲਾ ਪੂਰ ਆਪਾਂ ਪਾ ਰਹੇ ਹਾਂ ਬੱਚੇ ਦੇ, ਫਟਾਫਟ ਪਾ ਦਾਂਗੇ ਸਾਰਾ ਚੱਕ ਕੇ, ਇਹਨਾਂ ਨੇ ਆਪਣੇ ਆਪ ਹੀ ਖਿੱਲਰ ਜਾਣਾ। ਆਹ ਦੇਖੋ ਭੈਣੇ, ਆਪਣੇ ਸਲੋਅ ਸਲੋਅ ਦੇ ਉੱਤੇ ਆਪਾਂ ਬਣਾਉਣੇ ਹੈਗੇ, ਗੈਸ ਆਪਾਂ ਬਿਲਕੁਲ ਸਲੋਅ ਕੀਤਾ ਹੋਇਆ ਹੈਗਾ ਅਤੇ ਇਹ ਆਪਣੇ ਬੜੇ ਕ੍ਰਿਸਪੀ ਕ੍ਰਿਸਪੀ ਬਣਨਗੇ ਪੂਰੇ ਵਧੀਆ। ਅਤੇ ਇਹ ਆਪਾਂ ਜਿੰਨੇ ਦਿਨ ਲਈ ਮਰਜ਼ੀ ਸਟੋਰ ਕਰਕੇ ਰੱਖ ਸਕਦੇ ਹਾਂ, ਇਹਨਾਂ ਨੂੰ ਕੁਛ ਨਹੀਂ ਹੁੰਦਾ।
ਤੇ ਵੈਸੇ ਤੁਹਾਨੂੰ ਪਤਾ ਹੀ ਹੈ ਭੈਣੇ, ਇੰਨੇ ਦਿਨ ਤਾਂ ਆਪਣੇ ਘਰਾਂ ਦੇ ਵਿੱਚ ਸਟੋਰ ਵੀ ਨਹੀਂ ਹੁੰਦੇ ਕਿ ਜਲਦੀ ਹੀ ਖਾ ਜਾਂਦੇ ਨੇ ਬੱਚੇ। ਤਾਂ ਆਪਾਂ ਇਹ ਸ਼ਾਮ ਦੀ 4 ਵਜੇ ਵਾਲੀ ਚਾਹ ਦੇ ਨਾਲ ਵੀ ਖਾ ਸਕਦੇ ਹਾਂ, ਤਾਂ ਸੁਬਾਹ ਸਾਜਰੇ ਵਾਲੀ ਚਾਹ ਦੇ ਨਾਲ ਵੀ ਖਾ ਸਕਦੇ ਹਾਂ। ਜਿਹੜੀ ਪਹਿਲੀ ਚਾਹ ਹੁੰਦੀ ਆ, ਸ਼ਾਮ ਨੂੰ 4 ਕੁ ਵਜੇ ਭੁੱਖ ਲੱਗਦੀ ਆ, ਉਦੋਂ ਵੀ ਖਾ ਸਕਦੇ ਹਾਂ। ਕਿਸੇ ਟਾਈਮ ਬੱਚਿਆਂ ਨੂੰ ਭੁੱਖ ਲੱਗਦੀ ਆ, ਉਹ ਵੀ ਮੰਗ ਸਕਦੇ ਨੇਗੇ। ਤੇ ਇਸ ਤਰ੍ਹਾਂ ਬਣਾ ਕੇ ਆਪਾਂ ਘਰੇ ਰੱਖ ਲਓ ਚੀਜ਼ਾਂ। ਦੇਖੋ ਕਿੰਨਾ ਵਧੀਆ ਕਲਰ ਆਉਂਦਾ ਗਾ। ਆਪਾਂ ਹਜੇ ਇਹਨਾਂ ਨੂੰ ਹੋਰ ਰਿੰਨਾਂਗੇ। ਦੇਖੋ ਕਿੰਨਾ ਪਿਆਰਾ ਪਿਆਰਾ ਕਲਰ ਆਉਂਦਾ ਗਾ। ਆਹ ਦੇਖੋ ਕਿੰਨਾ ਵਧੀਆ ਕਲਰ ਆਉਂਦਾ। ਆਪਾਂ ਹਜੇ ਇਹਨਾਂ ਨੂੰ ਹੋਰ ਰਿੰਨਾਂਗੇ। ਗੈਸ ਮੇਰਾ ਸਲੋ ਤੇ ਕੀਤਾ ਹੋਇਆ ਭੈਣੇ, ਸਲੋ ਤੇ ਹੀ ਪਕਾਇਓ। ਜੇ ਆਪਾਂ ਜ਼ਿਆਦਾ ਨਾ ਸਿਲੰਡਰ ਸੱਦ ਲਿਆ, ਗੈਸ ਜ਼ਿਆਦਾ ਛੱਡ ਲਿਆ, ਤੇ ਫਿਰ ਇਹ ਨਾ ਵਿੱਚੋਂ ਕੱਚਾਪਣ ਰਹਿ ਜੂ ਭੈਣੇ। ਇਹ ਆਪਣੇ ਧੁਰ ਤਿੱਕਰ ਪੱਕਣ ਵਿੱਚੋਂ। ਆਹ ਦੇਖੋ ਭੈਣੇ, ਪਹਿਲਾ ਪੂਣ ਆਪਣਾ ਬਿਲਕੁਲ ਤਿਆਰ ਆ। ਇਹਨੂੰ ਆਪਾਂ ਕੱਢ ਲੈਂਦੇ ਆ। ਸਾਰਾ ਆਪਾਂ ਤੇਲ ਨਿਚੋੜ ਦਾਂਗੇ। ਜਿਹੜਾ ਥੋੜਾ ਬਹੁਤਾ ਤੇਲ ਹੋਇਆ ਆਪਾਂ ਦੇ ਅਖਬਾਰ ਵਿਛਾਇਆ ਹੋਇਆ ਭੈਣੇ, ਅਖਬਾਰ ਦੇ ਉੱਤੇ। ਦੇਖੋ ਕ੍ਰਿਸਪੀ ਕ੍ਰਿਸਪੀ ਬਣੇ ਨੇ। ਆਪਣੇ ਪੂਰੇ ਵਧੀਆ ਇਹ ਗਰਮ ਨੇ, ਇਹ ਠੰਡੇ ਹੋਏ ਥੋੜੇ ਜਿਹੇ ਤੁਸੀਂ ਉਹ ਕਰਿਓ। ਤੇ ਆਹ ਦੇਖੋ ਕਿੰਨੇ ਵਧੀਆ ਬਣੇ ਨੇਗੇ। ਇਹ ਹਜੇ ਗਰਮ ਨੇ, ਇਹਨਾਂ ਨੂੰ ਥੋੜਾ ਜਿਹਾ ਖਿਲਾਰ ਲਿਓ। ਠੰਡੇ ਹੋਏ ਭੈਣੇ ਇਹ ਆਪਾਂ ਕਿਸੇ ਨਾ ਬਰਤਨ ਦੇ ਵਿੱਚ ਪਾ ਕੇ ਰੱਖ ਲਿਓ, ਜਿਵੇਂ ਆਪਣਾ ਕੋਈ ਬੰਦ ਹੋਵੇ, ਇਹਨੂੰ ਹਵਾ ਨਾ ਲੱਗੇ, ਫਿਰ ਇਹ ਇਸੇ ਤਰ੍ਹਾਂ ਹੀ ਕ੍ਰਿਸਪੀ ਕ੍ਰਿਸਪੀ ਰਹਿਣਗੇ। ਤੇ ਜੇ ਹਵਾ ਲੱਗ ਗਈ ਫਿਰ ਇਹ ਢਿੱਲੇ ਪੈ ਜਾਣਗੇ। ਚਲ ਠੀਕ ਹੈ ਭੈਣੇ, ਹੁਣ ਆਪਾਂ ਦੂਜਾ ਪੂਰ ਵੀ ਕੱਢ ਲਈਏ, ਜਿਹੜੇ ਇਦੂੰ ਲੰਬੇ ਬਣਨੇ ਉਹ ਵੀ ਫਿਰ ਤੁਹਾਨੂੰ ਦਿਖਾਉਣੇ ਕੱਢ ਕੇ ਪੂਰ। ਦੇਖੋ ਭੈਣੇ, ਇਹ ਆਪਾਂ ਥੋੜੇ ਜਿਹੇ ਲੰਬੇ ਬਣਾਏ ਨੇਗੇ। ਇਹ ਆਪਾਂ ਦੋ ਪੀਸ ਹੀ ਕੀਤੇ ਨੇ ਪੂਰਾ ਵੇਲ ਕੇ ਨਾ, ਇਹਨਾਂ ਦੇ ਦੋ ਪੀਸ ਹੀ ਕੀਤੇ ਨੇਗੇ। ਇਹ ਆਪਾਂ ਇਕੱਠੇ ਚੱਕ ਕੇ ਵੀ ਸਾਰੇ ਪਾ ਸਕਦੇ ਹਾਂ ਕਿ ਇਹਨਾਂ ਨੇ ਤਾਂ ਵਿੱਚ ਖਿੱਲਰ ਹੀ ਜਾਣਾ ਭੈਣੇ, ਸਾਰਿਆਂ ਨੇ ਵਿੱਚ ਖਿੱਲਰ ਜਾਣਾ। ਆਹ ਦੇਖੋ ਜਦੋਂ ਇਹ ਬਣ ਜਾਣਗੇ ਨਾ, ਇਹ ਘਿਓ ਤੇਲ ਦੇ ਉੱਤੇ ਆ ਜਾਣਗੇ ਭੈਣੇ, ਇਸ ਤਰ੍ਹਾਂ ਫੁੱਲ ਕੇ ਨਾ ਉੱਪਰ ਆ ਜਾਣਗੇ ਤੇਲ ਦੇ। ਤੇ ਇਹ ਇੰਨਾ ਕੁ ਬੱਚੇ ਬਣਾਉਂਦੇ ਨੇ, ਜਿਹੜੇ ਆਪਣੇ ਬਾਹਰ ਬੈਠੇ ਨੇ ਬੱਚੇ, ਉਹਨਾਂ ਨੇ ਬਣਾ ਕੇ ਰੱਖਣਾ ਆਪਦੇ ਲਈ। ਇੰਨਾ ਕੁ ਜ਼ਰੂਰ ਧਿਆਨ ਰੱਖਿਓ ਵੀ ਗੈਸ ਆਪਣਾ ਸਲੋ ਹੀ ਰੱਖਿਓ, ਫਿਰ ਇਹ ਬੜੇ ਵਧੀਆ ਕ੍ਰਿਸਪੀ ਕ੍ਰਿਸਪੀ ਬਣਦੇ ਨੇਗੇ। ਤੇ ਗੈਸ ਨਾ ਜ਼ਿਆਦਾ ਕਰਿਓ ਪਹਿਲਾਂ, ਜਾਣੀ ਕਿ ਵੀ ਜਿਹੜਾ ਆਪਣਾ ਤੇਲ ਹੋ ਤੁਸੀਂ ਉਹਨੂੰ ਚੰਗੀ ਤਰ੍ਹਾਂ ਕਲਕਾ ਲਿਓ, ਫਿਰ ਗੈਸ ਬਸ ਸਲੋ ਤੇ ਕਰ ਲਿਓ, ਉਹਦੇ ਤੇ ਹੌਲੀ ਹੌਲੀ ਪਕਾਇਓ, ਇਹ ਧੁਰ ਅੰਦਰ ਤੀਕਰ ਵਧੀਆ ਪੱਕਣਗੇ। ਆ ਦੇਖੋ ਭੈਣੇ, ਆਪਾਂ ਦੂਜਾ ਪੂਰ ਵੀ ਕੱਢਣ ਲੱਗੇ ਆਂਗੇ। ਤੇ ਆਹ ਦੇਖੋ ਕਿਵੇਂ ਵੱਜਿਆ ਜਾ ਕੇ, ਲੱਗਦੇ ਨਾ ਕ੍ਰਿਸਪੀ ਕ੍ਰਿਸਪੀ।
ਆ ਦੇਖੋ, ਦੇਖੋ, ਦੇਖੋ। ਲੈ ਭੈਣੇ, ਆਪਣੇ ਸਾਰੇ ਪੂਰ ਨਿਕਲ ਗਿਆ, ਲਾਸਟ ਪੂਰ ਸੀਗਾ ਆਪਣਾ। ਤੇ ਇਹ ਆਪਾਂ ਥੋੜ੍ਹੇ ਜਿਹੇ ਟੇਢੇ ਕੱਟੇ ਨੇਗੇ। ਇਹ ਡਿਜ਼ਾਈਨ ਤੁਸੀਂ ਆਪਣੇ ਪਸੰਦ ਦਾ ਜਿਹੋ ਜਿਹਾ ਮਰਜ਼ੀ ਬਣਾ ਕੇ ਖਵਾ ਸਕਦੇ ਹੋ ਆਪਣੇ ਬੱਚਿਆਂ ਨੂੰ। ਤੇ ਭੈਣੇ, ਇਹ ਵੀਡੀਓ ਇੰਨੀ ਕੁ ਸ਼ੇਅਰ ਕਰ ਦਿਓ ਕਿ ਇਹ ਆਪਣੇ ਬੱਚਿਆਂ ਤੱਕ ਪਹੁੰਚ ਜਾਵੇ। ਜਿਹੜੇ ਬਾਹਰ ਬੈਠੇ ਨੇਗੇ, ਘਰਾਂ ਤੋਂ ਬਾਹਰ ਬੈਠੇ ਨੇਗੇ, ਉਹ ਬਣਾ ਕੇ ਰੱਖ ਸਕਦੇ ਨੇਗੇ ਤੇ ਜਦੋਂ ਮਰਜ਼ੀ ਉਹਨਾਂ ਨੂੰ ਭੁੱਖ ਲੱਗੇ ਥੋੜ੍ਹੀ ਬਹੁਤੀ, ਖਾ ਸਕਦਾ ਆਪਣਾ ਬੱਚਾ। ਇਹ ਆਪਣੇ ਭੈਣੇ ਘਰੇ ਪਿਓਰ ਬਣ ਜਾਂਦਾ। ਮਿਲ ਤਾਂ ਸ਼ਹਿਰਾਂ 'ਚੋਂ ਸਾਰਾ ਕੁਛ ਹੀ ਜਾਂਦਾ, ਪਰ ਭੈਣੇ ਇਹ ਪਿਓਰ ਬਣ ਜਾਂਦਾ। ਹੁਣ ਆਪਣਾ ਜਿਹੜਾ ਇਹ ਤੇਲ ਆ, ਇਹੀ ਦੇਖ ਲਓ, ਆਪਾਂ ਇਹਦੇ ਵਿੱਚ ਇੱਕ ਵਾਰ ਵੀ ਫਰਾਈ ਕੀਤੇ ਨੇ, ਹੈ ਨਾ, ਇਹ ਚੀਜ਼ ਆਪਾਂ। ਤੇ ਬਾਅਦ ਵਿੱਚ ਆਪਾਂ ਇਹ ਹੁਣ ਤੇਲ ਜਿਹੜਾ ਬਚ ਗਿਆ, ਇਹ ਆਪਣੇ ਸਬਜ਼ੀ ਦੇ ਕੰਮ ਆ ਜਾਊਗਾ। ਆਪਾਂ ਇਹਦੇ ਨਾਲ ਡੇਲੀ ਤੜਕਾ ਲਾ ਲਿਆ ਕਰਾਂਗੇ। ਜਿਹੜਾ ਇੱਕ ਵਾਰ ਵੀ ਤੇਲ ਫਰਾਈ ਹੋਵੇ ਭੈਣੇ, ਜਿਹੜਾ ਬਾਰ-ਬਾਰ ਤੇਲ ਫਰਾਈ ਹੁੰਦਾ ਨਾ, ਉਹ ਜ਼ਹਿਰ ਬਣ ਜਾਂਦਾ। ਆਪਾਂ ਨੂੰ ਹਲਵਾਈ ਜ਼ਹਿਰ ਹੀ ਖਵਾ ਰਹੇ ਨੇ ਇੱਕ ਕਿਸਮ ਦਾ। ਤੇ ਆਪਾਂ ਜਿਹੜੀ ਚ ਮੋਣ ਪਾਈ ਆ, ਉਹ ਦੇਖੋ ਆਪਾਂ ਦੇਸੀ ਘਿਓ ਦੀ ਪਾਈ ਆ। ਹਲਵਾਈ ਪਤਾ ਨਹੀਂ ਕਾਹਦੀ ਪਾ ਦਿੰਦੇ ਨੇ, ਇਹੀ ਪਾ ਦਿੰਦੇ ਨੇ ਭੈਣੇ, ਪੁਰਾਣਾ ਪੁਰਾਣਾ ਤੇਲ ਪਿਆ ਹੀ। ਤੇ ਇਹ ਦੇਖੋ ਆਪਣੇ ਕਿੰਨੇ ਸੋਹਣੀ ਬਣ ਕੇ ਤਿਆਰ ਹੋਈ ਹੈਗੀ। ਤੇ ਸਾਰੇ ਆਪਾਂ ਕੱਢ ਲਏ। ਆਹ ਦੇਖੋ, ਆਪਾਂ ਇਹਨਾਂ ਨੂੰ ਟੇਢੀ ਸ਼ੇਪ ਦਿੱਤੀ ਹੈਗੀ, ਬਿਲਕੁਲ ਹਲਵਾਈ ਸਟਾਈਲ। ਤੇ ਦੇਖੋ ਇਹ ਗਰਮ ਨੇ ਭੈਣੇ ਥੋੜ੍ਹੇ ਜਿਹੇ, ਜਦੋਂ ਠੰਡੇ ਹੋ ਗਏ ਆਪਾਂ ਇਹਨਾਂ ਨੂੰ ਸਟੋਰ ਕਰਕੇ ਰੱਖ ਲਾਂਗੇ, ਆਪਣੇ ਵਧੀਆ ਨਿਕਲ ਜਾਣਗੇ 10-15 ਦਿਨ। ਤੇ ਆਪਾਂ ਹੁਣ ਤੁਹਾਨੂੰ ਖਾ ਕੇ ਦਿਖਾਉਣੇ ਹੈਗੇ। ਇਹ ਦੇਖੋ, ਐ ਮਾਰ ਕੇ ਦੇਖੋ ਕਿੰਨੀ ਆਵਾਜ਼ ਆਉਂਦੀ ਹੈ ਭੈਣੇ। ਦੇਖੋ, ਦੇਖੋ, ਤੇ ਆਹ ਦੇਖੋ, ਦੇਖੋ, ਬਹੁਤ ਵਧੀਆ ਟੇਸਟੀ ਬਣੇ ਨੇਗੇ, ਕ੍ਰਿਸਪੀ ਬਣੇ ਨੇ, ਬਹੁਤ ਵਧੀਆ ਬਣੇ। ਇਹ ਆਪਣੇ ਗਰਮ ਗਰਮ ਨਹੀਂ ਸਟੋਰ ਕਰਨੇ, ਇਹ ਥੋੜ੍ਹੇ ਠੰਡੇ ਹੋਏ ਸਟੋਰ ਕਰਨੇ ਆਪਾਂ। ਫਿਰ ਆਪਾਂ ਬੰਦ ਡੱਬੇ 'ਚ ਪਾ ਦਾਂਗੇ, ਜਿਹਨੂੰ ਹਵਾ ਨਾ ਲੱਗੇ। ਸਿਰਫ ਆਪਾਂ ਖੋਲ੍ਹਣਾ ਉਦੋਂ ਆ ਜਦੋਂ ਆਪਾਂ ਕੱਢਣੇ ਨੇਗੇ, ਉਹਨੂੰ ਚੰਗੀ ਤਰ੍ਹਾਂ ਬੰਦ ਹੋਵੇ। ਤੇ ਹੁਣ ਭੈਣੇ ਆਪਾਂ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਡੇਲੀ ਤੁਹਾਨੂੰ ਪਤਾ ਆਪਣਾ ਡੇਲੀ ਬਲੌਗ ਆਉਂਦਾ ਗਾ ਸਵੇਰ 9 ਵਜੇ, ਤੇ ਸਵੇਰ 9 ਵਜੇ ਭੈਣੇ ਆਪਣਾ ਬਲੌਗ ਦੇਖਿਆ ਕਰੋ। ਤੇ ਇਹਦੀ ਤੁਸੀਂ ਟਰਾਈ ਕਰਿਓ ਭੈਣੇ ਘਰੇ, ਜਿਸ ਤਰ੍ਹਾਂ ਮੈਂ ਬਣਾਇਆ ਇਸੇ ਤਰ੍ਹਾਂ ਬਣਾ ਕੇ ਦੇਖਿਓ। ਫਿਰ ਤੁਸੀਂ ਮੈਨੂੰ ਕਮੈਂਟਾਂ 'ਚ ਦੱਸਿਓ ਵੀ ਭੈਣੇ ਕਿਸ ਤਰ੍ਹਾਂ ਬਣਿਆ ਗਾ। ਨਵੀਂ ਵੀਡੀਓ ਜੇ ਕਿਸੇ ਵੀ ਚੀਜ਼ ਦੀ ਰੈਸਪੀ ਲੈਣੀ ਹੈਗੀ, ਉਹ ਆਪਾਂ ਨਵੀਂ ਵੀਡੀਓ ਦੇ ਵਿੱਚ ਪਾਵਾਂਗੇ। ਉਹ ਵੀ ਤੁਸੀਂ ਮੈਨੂੰ ਕਮੈਂਟਾਂ ਦੇ ਵਿੱਚ ਦੱਸਿਓ ਵੀ ਭੈਣੇ ਆਹ ਚੀਜ਼ ਬਣਾ ਕੇ ਦਿਖਾ, ਆਪਾਂ ਉਹੀ ਬਣਾ ਕੇ ਦਿਖਾਵਾਂਗੇ। ਤੇ ਬੱਚੇ ਕਮੈਂਟ ਕਰ ਸਕਦੇ ਨੇ ਵੀ ਆਂਟੀ ਜੀ ਆਹ ਚੀਜ਼ ਬਣਾ ਕੇ ਦੱਸੋ, ਆਪਾਂ ਉਹ ਵੀ ਦੱਸਾਂਗੇ। ਤੇ ਆਪਣੇ ਡੇਲੀ 9 ਵਜੇ ਸਵੇਰੇ ਬਲੌਗ ਆਉਂਦਾ ਭੈਣੇ, ਉਹਨੂੰ ਲਾਈਕ, ਕਮੈਂਟ, ਸਬਸਕ੍ਰਾਈਬ ਭੈਣ ਬਣ ਕੇ ਜ਼ਰੂਰ ਕਰ ਲਓ, ਕਿਉਂਕਿ ਆਪਣੇ ਦੇਖਦੇ ਬਹੁਤ ਭੈਣਾਂ ਨੇਗੀਆਂ। ਜੇ ਭੈਣਾਂ ਨੂੰ ਕਿਸੇ ਨੂੰ ਨਹੀਂ ਸਬਸਕ੍ਰਾਈਬ ਕਰਨਾ ਆਉਂਦਾ ਤਾਂ ਆਪਦੇ ਬੱਚਿਆਂ ਤੋਂ ਕਰਵਾ ਲਓ, ਤੇ ਸਬਸਕ੍ਰਾਈਬ ਜ਼ਰੂਰ ਕਰੋ ਭੈਣੇ, ਦੱਬ ਕੇ ਲਾਈਕ ਕਰ ਦਿਓ ਜਿਹੜੇ ਆਪਣੇ ਬੱਚਿਆਂ ਤੱਕ ਪਹੁੰਚ ਜਾਵੇ ਆਪਣੀ ਵੀਡੀਓ। ਤੇ ਮੈਂ ਤਾਂ ਮਿਲਦੇ ਹਾਂ ਆਪਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ ਸਵੇਰ 9 ਵਜੇ। ਧੰਨਵਾਦ।